ਪੰਜਾਬ ਕੈਮਿਸਟ ਐਸੋਸੀਏਸ਼ਨ ਜਿੰਦਾਬਾਦ! ਪੰਜਾਬ ਕੈਮਿਸਟ ਐਸੋਸੀਏਸ਼ਨ ਜਿੰਦਾਬਾਦ! ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਜਿੰਦਾਬਾਦ!
ਅੱਜ ਸਾਡੀ ਇੱਥੇ ਜ਼ਰੂਰੀ ਬਹੁਤ ਐਮਰਜੈਂਸੀ ਮੀਟਿੰਗ ਬੁਢਲਾਡਾ ਵਿਖੇ ਅਰੋੜਾ ਈਟਿੰਗ ਪੁਆਇੰਟ ਤੇ ਹੋਈ ਹੈ। ਸਾਡੀ ਸਭ ਤੋਂ ਵੱਡੀ ਡਿਮਾਂਡ ਇਹੀ ਹੈ ਵੀ ਜੇ ਕਿਸੇ ਕੈਮਿਸਟ ਤੇ ਕੋਈ ਸ਼ੱਕ ਹੈ ਵੀ ਜਾਂ ਕੋਈ ਵੇਚਦਾ ਹੈਗਾ ਕੋਈ ਆਈਟਮ, ਤਾਂ ਸਿਰਫ ਉਸੇ ਦੁਕਾਨ ਤੇ ਪੁਲਿਸ ਜਾ ਕੇ ਨਾਲ ਸਾਡੇ ਡਰੱਗ ਇੰਸਪੈਕਟਰ ਨੂੰ ਨਾਲ ਲਿਜਾ ਕੇ ਛਾਪਾ ਮਾਰਿਆ ਜਾਵੇ, ਹੋਰ ਆਮ ਕੈਮਿਸਟ ਨੂੰ ਤੰਗ ਨਾ ਕੀਤਾ ਜਾਵੇ।
ਸਰ,
ਇਹ ਡਿਮਾਂਡ ਹੈ।
ਇਹ ਮੰਗਾਂ ਤੁਸੀਂ ਇੱਕ ਵਾਰੀ ਪਹਿਲਾਂ ਮੀਟਿੰਗ ਕੀਤੀ ਸੀ, ਉਦੋਂ ਵੀ ਮੰਗੀਆਂ ਸੀ, ਕੀ ਇਹ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ ਸਰਕਾਰ ਦੁਆਰਾ?
ਆ ਹੁਣ ਪਹਿਲਾਂ ਤਾਂ ਹੋ ਗਿਆ ਸੀ ਹੱਲ। ਹੁਣ ਗਵਰਨਮੈਂਟ ਦੇ ਹੁਕਮਾਂ ਮੁਤਾਬਕ ਚਿੱਟਾ ਨੂੰ ਐਲੀਮੀਨੇਟ ਕਰਨਾ ਚਾਹੁੰਦੀ ਹੈ ਗਵਰਨਮੈਂਟ, ਪਰ ਉਹਦੀ ਗਾਜ ਸਾਡੇ ਤੇ ਕੈਮਿਸਟਾਂ ਤੇ ਡਿੱਗ ਪੈਂਦੀ ਹੈ, ਜਦੋਂ ਕਿ ਕੋਈ ਜਿਹੜੀ ਆਈਟਮ ਸਾਨੂੰ ਗਵਰਨਮੈਂਟ ਕਹਿੰਦੀ ਹੈ, ਅਸੀਂ ਰੱਖਣੀ ਬੰਦ ਕਰ ਦਿੰਦੇ ਹਾਂ। ਜੇ ਉਸ ਦਵਾਈ ਦੀ ਕੋਈ ਮਤਲਬ ਕਿਸੇ ਪੇਸ਼ੈਂਟ ਨੂੰ ਕੰਪਲੇਂਟ ਆਉਂਦੀ ਹੈ, ਉਹਦੀ ਸਰਕਾਰ ਜ਼ਿੰਮੇਵਾਰ ਹੈ। ਸਾਡਾ ਕੋਈ ਕੈਮਿਸਟ ਇਹੋ ਜਿਹੀ ਕੋਈ ਦਵਾਈ ਨਹੀਂ ਵੇਚੂਗਾ ਜਿਹੜੀ ਤੇ ਗਵਰਨਮੈਂਟ ਨੂੰ ਕੋਈ ਇਤਰਾਜ਼ ਹੋਵੇ।
ਮੈਂ ਜ਼ਿਲ੍ਹੇ ਦਾ ਸਰਪ੍ਰਸਤ ਰਮੇਸ਼ ਕੁਮਾਰ, ਸਾਬਕਾ ਐਮਸੀ ਮਾਨਸਾ। ਅੱਜ ਜੋ ਬੁਢਲਾਡੇ ਵਿੱਚ ਮੀਟਿੰਗ ਰੱਖੀ ਗਈ ਹੈ, ਇਹ ਸਾਡੇ ਬੁਢਲਾਡਾ, ਬਰੇਟਾ, ਬੋਹਾ, ਮਾਨਸਾ ਦੇ ਮੇਨ ਅਹੁਦੇਦਾਰ ਇੱਥੇ ਪਹੁੰਚੇ ਹੋਏ ਨੇ। ਅਸੀਂ ਸਰਕਾਰ ਨੇ ਜੋ ਪਿੱਛੇ ਜਿਹੇ ਫੈਸਲਾ ਕੀਤਾ ਹੈ, ਅਸੀਂ ਉਹਨਾਂ ਵਿੱਚੋਂ ਇਕੱਲੀ ਸਿੰਗਲ ਦਵਾਈ ਦਾ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਉਸ ਨੂੰ ਦਵਾਈ ਨੂੰ ਓਪਨ ਕੀਤਾ ਜਾਵੇ। ਦੂਜੀ ਗੱਲ, ਸਮੇਂ-ਸਮੇਂ ਤੇ ਸਾਡੇ ਡਰੱਗ ਇੰਸਪੈਕਟਰ ਸਾਹਿਬ ਚੈਕਿੰਗ ਕਰਦੇ ਸੀ, ਸਮੇਂ-ਸਮੇਂ ਤੇ ਸਾਰੀਆਂ ਗੱਲਾਂ ਜੋ ਵੀ ਆਉਂਦੀਆਂ ਸੀ ਧਿਆਨ 'ਚ, ਉਹਨਾਂ ਨੂੰ ਜਾਣਕਾਰੀ ਦਿੰਦੇ ਸੀ। ਪਰ ਜਿਹੜਾ ਪਿੱਛੇ ਜਿਹਾ ਸਿਸਟਮ ਚੱਲਿਆ ਹੈ ਨਵਾਂ, ਵੀ ਪੁਲਿਸ ਵਾਲੇ ਪੰਜ ਸੱਤ ਬੰਦੇ ਜਾ ਕੇ ਇੱਕ ਦੁਕਾਨ ਤੇ ਕੈਮਿਸਟ ਤੇ ਜਾਂਦੇ ਨੇ, ਉਹ ਸਾਨੂੰ ਬਹੁਤ ਹੀ ਸਾਡੇ 'ਚ ਨਿਰਾਸ਼ਾਜਨਕ ਪੈਦਾ ਹੋਈ ਹੈ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਸ ਨੂੰ ਬੰਦ ਕਰੇ ਅਤੇ ਜੇ ਕਿਸੇ ਸਾਡੇ ਕੈਮਿਸਟ ਤੇ ਕੋਈ ਸ਼ੱਕ ਲੱਗਦਾ ਹੈ, ਤਾਂ ਉਸ ਦੀ ਚੈਕਿੰਗ ਦਾ ਅਸੀਂ ਪੂਰਾ ਉਹਨੂੰ ਸਾਥ ਦੇਵਾਂਗੇ। ਅਸੀਂ ਸਰਕਾਰ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਡਰੱਗ ਇੰਸਪੈਕਟਰ, ਡਰੱਗ ਕੰਟਰੋਲਰ ਇਹ ਸਭ ਚੈਕਿੰਗ ਜਦੋਂ ਮਰਜ਼ੀ ਦਿਨ ਰਾਤ ਕਰ ਸਕਦੇ ਆ, ਸਾਨੂੰ ਇਸ ਤੇ ਕੋਈ ਇਤਰਾਜ਼ ਨਹੀਂ। ਧੰਨਵਾਦ।
ਕੀ ਮਸਲਾ ਹੈ?
ਅੱਜ ਮਾਨਸਾ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਦੀ ਇੱਕ ਬੜੀ ਮਹੱਤਵਪੂਰਨ ਮੀਟਿੰਗ ਬੁਢਲਾਡਾ ਵਿਖੇ ਰੱਖੀ ਗਈ ਹੈ। ਇਹਦੇ ਵਿੱਚ ਸਾਰੇ ਯੂਨਿਟਾਂ ਦੇ ਵਿੱਚੋਂ ਮੇਨ ਮੇਨ ਸਾਰੇ ਨੁਮਾਇੰਦੇ ਬੁਢਲਾਡਾ ਤੋਂ, ਬਰੇਟਾ ਤੋਂ, ਭੀਖੀ ਤੋਂ, ਮਾਨਸਾ ਤੋਂ, ਬੋਹਾ ਤੋਂ ਇੱਥੇ ਪਹੁੰਚੇ ਨੇਗੇ ਔਰ ਸਾਡੀ ਕੈਮਿਸਟ ਬਰਾਦਰੀ ਜੋ ਸਮੱਸਿਆਵਾਂ ਆ ਰਹੀਆਂ ਨੇਗੀਆਂ, ਉਹਦੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਵਿਚਾਰ ਕੀਤਾ ਗਿਆ। ਔਰ ਸਭ ਤੋਂ ਵੱਧ ਜਿਹੜਾ ਵਿਚਾਰ ਕੀਤਾ ਗਿਆ ਡਰੱਗ ਡਿਪਾਰਟਮੈਂਟ ਪੰਜਾਬ ਦੁਆਰਾ 28 ਤਰੀਕ ਨੂੰ ਇੱਕ ਆਦੇਸ਼ ਜਾਰੀ ਕੀਤਾ ਗਿਆ, ਜਿਹਦੇ ਵਿੱਚ ਕੁਝ ਇੱਕ ਡਰੱਗਾਂ ਦੀ ਸੇਲ ਪਰਚੇਜ ਦਾ ਉੱਤੇ ਬੈਨ, ਜਿਹਦੇ ਕੈਪਿੰਗ ਕੀਤੀ ਗਈ ਹੈ ਵੀ ਇੰਨੀ ਵੇਚ ਸਕਦੇ ਹੋ, ਔਰ ਇੱਕ 7 ਤਰੀਕ ਨੂੰ ਉਹਦਾ ਰਿਕਾਰਡ ਮੰਗਿਆ ਗਿਆ ਹੈਗਾ। ਉਹਦੇ ਵਿੱਚੋਂ ਇੱਕ ਡਰੱਗ ਹੈਗੀ ਡਾਈਸਾਈਕਲੋਮਿਨ। ਡਾਈਸਾਈਕਲੋਮਿਨ ਇੱਕ ਆਮ ਇਨਸਾਨ ਦੇ ਯੂਜ਼ ਆਉਣ ਵਾਲੀ ਦਵਾਈ ਹੈ, ਜਿਹੜੀ ਪੇਟ ਦਰਦ ਵਾਸਤੇ ਹੁੰਦੀ ਹੈ, ਔਰ ਉਹਦੀ ਜਿਹੜੀ ਕੰਜ਼ੰਪਸ਼ਨ ਹੈ ਉਹ ਵੀ ਬਹੁਤ ਜ਼ਿਆਦਾ ਹੈਗੀ, ਔਰ ਸਾਡੀ ਜਾਣਕਾਰੀ ਦੇ ਮੁਤਾਬਕ ਉਹਦੀ ਕੋਈ ਬਹੁਤ ਵੱਡੀ ਮਿਸਯੂਜ਼ ਵੀ ਨਹੀਂ ਹੋ ਰਹੀ। ਤਾਂ ਅਸੀਂ ਇਸ ਮੀਟਿੰਗ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਇੱਕ ਮੰਗ ਕਰਦੇ ਹਾਂ ਵੀ ਉਸ ਨੂੰ ਉਸ ਕੈਟੇਗਰੀ ਵਿੱਚੋਂ ਕੱਢਿਆ ਜਾਵੇ ਔਰ ਉਹਦੇ ਤੇ ਕੋਈ ਰਿਕਾਰਡ ਵਾਲੀ ਪਾਬੰਦੀ ਨਾ ਲਗਾਈ ਜਾਵੇ, ਕਿਉਂਕਿ ਦੇਖੋ, ਹਰ ਚੀਜ਼ ਦਾ, ਹਰ ਦਵਾਈ ਦਾ ਰਿਕਾਰਡ ਦੇਣਾ ਕੈਮਿਸਟ ਦੇ ਵੱਸ ਵਿੱਚ ਨਹੀਂ ਹੈਗਾ, ਕਿਉਂਕਿ ਨਾ ਤਾਂ ਸਾਡੇ ਕੋਲ ਐਡੇ ਵੱਡੇ ਇਨਫਰਾਸਟ੍ਰਕਚਰ ਨੇਗੇ, ਨਾ ਸਾਡੇ ਕੋਲ ਇੰਨੀ ਵੱਡੀ ਮੈਨ ਪਾਵਰ ਹੈਗੀ। ਤਾਂ ਅਸੀਂ ਇਸ ਗੱਲ ਦਾ ਇੱਥੇ ਵਿਚਾਰਾਂ ਕਰੀਏ ਨੇ ਔਰ ਸਰਕਾਰ ਤੋਂ ਅਸੀਂ ਮੰਗ ਵੀ ਕਰਾਂਗੇ ਔਰ ਅਸੀਂ ਆਪਦੇ ਉੱਚ ਅਧਿਕਾਰੀਆਂ ਨੂੰ ਮਿਲ ਕੇ ਵੀ ਆਵਾਂਗੇ। ਦੂਸਰਾ, ਜੋ ਸਰਕਾਰ ਦੁਆਰਾ ਨਸ਼ੇ ਦੇ ਖਿਲਾਫ ਜੋ ਮੁਹਿੰਮ ਵਿੱਢੀ ਗਈ ਹੈ, ਉਹਦੇ ਵਿੱਚ ਸਾਡੀ ਯੂਨੀਅਨ ਪਹਿਲਾਂ ਤੋਂ ਹੀ ਲੱਗੀ ਹੋਈ ਹੈ ਔਰ ਜੋ ਮੇਰੀ ਜਾਣਕਾਰੀ ਦੇ ਮੁਤਾਬਕ ਇਹ ਹੈ ਵੀ ਬਹੁਤ ਕੋਈ ਰੇਅਰ ਹੋਏਗਾ ਜਿਹੜਾ ਇਸ ਵੇਲੇ ਮਿਸਯੂਜ਼ ਆਈਟਮਸ ਨੂੰ ਵੇਚਦਾ ਹੋਏਗਾ। ਤਾਂ ਜ਼ਿਆਦਾਤਰ ਸਾਡੇ ਕੈਮਿਸਟ ਇਸ ਕੰਮ ਦੇ ਵਿੱਚ ਇਨਵੋਲਵ ਨਹੀਂ ਹੈਗੇ ਔਰ ਬਹੁਤ ਸਾਰੀਆਂ ਅਸੀਂ ਆਪਦੇ ਆਪਦੇ ਮੀਟਿੰਗਸ ਕਰਦੇ ਰਹਿੰਦੇ ਹੈਗੇ, ਜਾਣਕਾਰੀ ਦਿੰਦੇ ਰਹਿੰਦੇ ਹੈਗੇ ਔਰ ਸਾਰਿਆਂ ਨੂੰ ਅਸੀਂ ਜਾਗਰੂਕ ਕਰਦੇ ਹਾਂ ਵੀ ਅਸੀਂ ਔਰ ਸਾਡਾ ਕੋਈ ਕੈਮਿਸਟ ਵਿੱਚ ਹੈ ਹੀ ਨਹੀਂ। ਅਗਰ ਕੋਈ ਕੈਮਿਸਟ ਫਿਰ ਵੀ ਸਾਡੇ ਲੁਕੇ ਛੁਪੇ ਕੰਮ ਕਰਦਾ ਹੈ ਤਾਂ ਐਸੋਸੀਏਸ਼ਨ ਦਾ ਉਹਦਾ ਕੋਈ ਸਾਥ ਨਹੀਂ ਦਿੰਦਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।